ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਮੰਤਰੀ ਸਾਹਿਬ ਦਾ ਔਰ ਉਹ ਤੋਂ ਬਾਅਦ ਮਿਊਨਿਸਪਲ ਕਮੇਟੀ ਈਓ ਸਾਹਿਬ ਦਾ ਔਰ ਇਹ ਤੋਂ ਬਾਅਦ ਹਰਪ੍ਰੀਤ ਸਿੰਘ ਜੀ ਪ੍ਰਿੰਸ, ਜਿਨ੍ਹਾਂ ਨੇ ਇਹ ਕੁੱਤਾ ਚੱਕਿਆ।
ਤੇ ਅੱਜ ਇਹ ਜੋ ਹੈਗਾ ਸ਼ੁਭ ਆਰੰਭ ਹੋ ਚੁੱਕੇ ਆ। ਇੱਕ ਅਨਾਰ ਸੌ ਬਿਮਾਰ, ਤੇ ਲਾਹਾ ਲੈਣ ਵਾਲੇ ਤਾਂ ਕਈ ਆਣਗੇ ਅਜੇ।
ਮੰਤਰੀ ਸਾਹਿਬ ਨੇ ਸਾਡਾ ਬਹੁਤ ਸਹਿਯੋਗ ਦਿੱਤਾ, ਈਓ ਸਾਹਿਬ ਨੇ, ਸਾਡੇ ਵੀਰ ਪ੍ਰਿੰਸ ਜੀ ਨੇ, ਜਿਨ੍ਹਾਂ ਨੇ ਬਹੁਤ ਤਨਦੇਹੀ ਨਾਲ ਯਤਨ ਕਰਕੇ ਗਲੀ ਨੂੰ ਪੂਰਾ ਕਰਨ ਦਾ ਸਾਡਾ ਸਾਥ ਦਿੱਤਾ ਹੈ।
ਉਰਦੂ ਦੀ ਕਹਾਵਤ ਹੈ, "हज़ारों बरस नरगिस अपनी बेनूरी पे रोती है, बड़ी मुश्किल से होता है चमन में दीदावर पैदा।" ਅੱਜ ਵਾਰਡ ਨੰਬਰ ਇੱਕੀ ਦੇ ਵਿੱਚ ਇਹ ਜੋ ਰਸਤਾ ਸੀਗਾ ਮਾਤਾ ਰਾਣੀ ਪਾਰਕ ਦੇ ਗੇਟ ਤੋਂ ਲੈ ਕੇ ਬੱਤਾ ਭਾਟੀਆ ਜੀ ਹਸਪਤਾਲ ਦੇ ਤੱਕ, ਇਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਛੱਡ ਦਿੱਤਾ ਗਿਆ ਸੀ। ਸਮਝ ਕਿਸੇ ਨੂੰ ਨਹੀਂ ਆਉਂਦੀ ਵੀ ਕਿਉਂ ਛੱਡਿਆ ਗਿਆ ਸੀ। ਉੱਥੋਂ ਤੱਕ ਵਾਰਡ ਵਾਸੀਆਂ ਦੇ ਕਹਿਣ ਮੁਤਾਬਕ ਗੇਟ ਤੱਕ ਸੜਕ ਪੂਰੀ ਹੋ ਚੁੱਕੀ ਸੀਗੀ, ਪਰੰਤੂ ਇਹ ਮੁੱਦਾ ਅਸੀਂ ਕਈ ਵਾਰ ਉਠਾਇਆ ਤੇ ਪਿਛਲੇ ਦਿਨੀਂ ਅਸੀਂ ਆਪਣੇ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਸ੍ਰੀ ਚਰਨਜੀਤ ਸਿੰਘ ਨੂੰ ਮਿਲੇ ਸੀਗੇ ਵਾਰਡ ਦੇ ਵਾਸੀਆਂ ਦੇ ਨਾਲ, ਕਿਉਂਕਿ ਬੱਦਰੀ ਪ੍ਰਸ਼ਾਦ ਵਾਲੀ ਗਲੀ ਹੈ ਜਿਹੜੀ, ਉਹ ਕੁਝ ਸਮੇਂ ਦੇ ਵਿੱਚ ਤਹਿਸ ਨਹਿਸ ਹੋ ਗਈ ਸੀ। ਦੁੰਨੀ ਚੁੰਨੀ ਗਲੀ ਦਾ ਮ- ਮਸਲਾ ਸੀਗਾ ਤੇ ਕਾਲੜਾ ਜੀ ਤੇ ਅਮਨ ਜਾਲੂ ਜੀ ਨੇ ਬੱਤਾ ਭਾਟੀਆ ਦੀ ਬੈਕ ਸਾਈਡ ਵਾਲੀ ਗਲੀ ਦਾ ਮਸਲਾ ਵੀ ਧਿਆਨ 'ਚ ਲਿਆਂਦਾ ਸੀ। ਉੱਬੜ ਖਾਬੜ ਗਲੀ ਹੈ, ਪਰਸੋਂ ਵੀ ਉੱਥੇ ਇੱਕ ਲੇਡੀ ਡਿ- ਡਿੱਗੀ ਹੈ। ਉਹਦੇ ਸਬੰਧ ਵਿੱਚ ਜਦੋਂ ਅਸੀਂ ਮੰਗ ਪੱਤਰ ਦਿੱਤਾ ਸੀ ਵਾਰਡ ਵਾਸੀਆਂ ਦੇ ਨਾਲ, ਤਾਂ ਉਦੋਂ ਅਸੀਂ ਈਓ ਸਾਹਿਬ ਦੇ ਕੋਲ ਫੇਰ ਗੱਲ ਚੱਕੀ ਸੀਗੀ ਵੀ ਇਹ ਸੜਕ ਜਿਹੜੀ ਆ, ਗਲੀ ਪਹਿਲ ਦੇ ਆਧਾਰ ਤੇ ਬਣਾਈ ਜਾਵੇ। ਈਓ ਸਾਹਿਬ ਨੇ ਸਾਡੀ ਇਸ ਮੰਗ ਨੂੰ ਪੂਰਾ ਕਰਨ ਦੇ ਵਿੱਚ ਅਹਿਮ ਰੋਲ ਅਦਾ ਕੀਤਾ ਹੈ ਤੇ ਇਸ ਅਹਿਮ ਰੋਲ ਅਦਾ ਕਰਨ ਦੇ ਵਿੱਚ, ਇਹ ਮੰਗ ਪੂਰੀ ਕਰਨ ਦੇ ਵਿੱਚ, ਜਿੱਥੋਂ ਤੱਕ ਮੈਂ ਕਹਾਂ ਕਿ ਸਾਡੇ ਹਲਕਾ ਵਿਧਾਇਕ ਅਤੇ ਕੈਬਨਿਟ ਮੰਤਰੀ ਸਰਦਾਰ ਤਰੁਨਪ੍ਰੀਤ ਸਿੰਘ ਸੌਂਦ ਜੀ ਦੀ ਇਸ ਕੰਮ ਨੂੰ ਜਿਹੜਾ ਹੈਗਾ ਬੂਰ ਪਿਆ ਹੈ ਤੇ ਅੱਜ ਇਹ ਜੋ ਹੈਗਾ ਸ਼ੁਭ ਆਰੰਭ ਹੋ ਚੁੱਕੇ ਆ। ਹੁਣ ਇੱਕ ਅੰਬ, ਇੱਕ ਅਨਾਰ ਸੌ ਬਿਮਾਰ, ਤੇ ਲਾਹਾ ਲੈਣ ਵਾਲੇ ਤਾਂ ਕਈ ਆਣਗੇ ਅਜੇ, ਪਰੰਤੂ ਮੈਂ ਧੰਨਵਾਦ ਕਰਦਾ ਸਾਡੇ ਮੰਤਰੀ ਤਰੁਨਪ੍ਰੀਤ ਸੌਂਦ ਜੀ ਦੀ ਬਣਾਈ ਹੋਈ ਕਮੇਟੀ ਦੇ ਮੈਂਬਰ ਸਰਦਾਰ ਅਵਤਾਰ ਸਿੰਘ ਮਾਨ ਜੀ ਆਏ ਨੇ, ਗੁਰਬਚਨ ਸਿੰਘ ਟੀਟੂ ਆਏ ਨੇ, ਕੀਮਤੀ ਲਾਲ ਜੀ ਆਏ ਨੇ, ਸਾਡੇ ਸਨੀ ਭਾਂਬਰੀ ਜੀ ਆਏ ਨੇ, ਅਮਨ ਜਾਲੂ ਜੀ ਆਏ ਨੇ, ਜੁਗਨੂ ਕਾਲੜਾ ਜੀ ਆਏ ਨੇ, ਪ੍ਰਸ਼ਾਂਤ ਸ਼ਰਮਾ ਜੀ ਆਏ ਨੇ, ਸੰਜੇ ਗੁਰੂ ਜੀ ਆਏ ਨੇ, ਪ੍ਰਸ਼ਾਂਤ ਡਾਂਗ ਜੀ ਆਏ ਨੇ, ਹੋਰ ਬਹੁਤ ਲੋਕ ਆਏ ਨੇ ਜਿਹੜੇ ਇੱਥੇ ਸ਼ੁਭ ਆਰੰਭ ਦੇ ਵਿੱਚ ਸ਼ਾਮਲ ਹੋਏ ਨੇ। ਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਇਹ ਕੰਮ ਜਿਹੜਾ ਸ਼ੁਰੂ ਹੋਇਆ ਹੈ, ਉਹ ਉਰਦੂ ਦੀ ਕਹਾਵਤ ਹੈ, "हज़ारों बरस नरगिस अपनी बेनूरी पे रोती है, बड़ी मुश्किल से होता है चमन में दीदावर पैदा।"
ਇਹ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਮੰਤਰੀ ਸਾਹਿਬ ਦਾ ਔਰ ਉਹ ਤੋਂ ਬਾਅਦ ਮਿਊਨਿਸਪਲ ਕਮੇਟੀ ਈਓ ਸਾਹਿਬ ਦਾ ਔਰ ਇਹ ਤੋਂ ਬਾਅਦ ਹਰਪ੍ਰੀਤ ਸਿੰਘ ਜੀ ਪ੍ਰਿੰਸ, ਜਿਨ੍ਹਾਂ ਨੇ ਇਹ ਕੁੱਤਾ ਚੱਕਿਆ ਔਰ ਬਹੁਤ ਮਿਹਨਤ ਕੀਤੀ ਇਸ ਚੀਜ਼ ਨੂੰ ਸਿਰੇ ਚੜ੍ਹਨ ਦੇ ਲਈ। ਔਰ ਅੱਜ ਉਹ ਦਿਨ ਆ ਗਿਆ ਕਿ ਅਸੀਂ ਇਸ ਗਲੀ ਦਾ ਜਿਹੜਾ ਅਧੂਰਾ ਪਿਆ ਕੰਮ ਸੀ, ਇਸ ਨੂੰ ਪੂਰਾ ਕਰਾਂਗੇ। ਔਰ ਇਹਦੇ ਵਿੱਚ ਸਾਰੇ ਮੁਹੱਲਾ ਵਾਸੀਆਂ ਦਾ ਵੀ ਸਹਿਯੋਗ ਹੈ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਔਰ ਪ੍ਰਸ਼ਾਸਨ ਦਾ ਵੀ ਸਹਿਯੋਗ ਹੈ, ਮੰਤਰੀ ਸਾਹਿਬ ਦਾ ਵੀ, ਈਓ ਸਾਹਿਬ ਦਾ ਵੀ, ਕਮੇਟੀ ਦਾ ਵੀ। ਔਰ ਇੱਕ ਬਹੁਤ ਅੱਛੇ ਤਰੀਕੇ ਨਾਲ ਹੁਣ ਇਹ ਬਣੂਗੀ। ਮਿਊਨਿਸਪਲ ਜੋ ਮਾਤਾ ਰਾਣੀ ਦਾ ਪਾਰਕ ਹੈ, ਇਹਦੇ ਬੈਕ ਸਾਈਡ ਦਾ ਏਰੀਆ ਵਾਰਡ ਨੰਬਰ ਇੱਕੀ ਦਾ ਜਿੰਨਾ ਅਧੂਰਾ ਪਿਆ ਸੀ, ਇਹ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਊਗਾ।
ਧੰਨਵਾਦ।
ਮੈਂ ਮੰਤਰੀ ਸਾਹਿਬ ਦਾ ਮੀਡੀਆ ਇੰਚਾਰਜ ਹਾਂ। ਮੈਨੂੰ ਵਾਰਡ ਨੰਬਰ ਇੱਕੀ ਚ ਆਉਣ ਦਾ ਮੌਕਾ ਮਿਲਿਆ ਹੈ। ਮੈਨੂੰ ਦੇਖ ਕੇ ਬੜੀ ਖੁਸ਼ੀ ਹੋਈ ਹੈ ਕਿ ਜਿਹੜਾ ਬਹੁਤ ਦੇਰ ਤੋਂ ਰੁਕਿਆ ਹੋਇਆ ਕਾਰਜ ਸੀ, ਅੱਜ ਪੂਰਾ ਹੋ ਰਿਹਾ। ਮੰਤਰੀ ਸਾਹਿਬ ਨੇ ਸਾਡਾ ਬਹੁਤ ਸਹਿਯੋਗ ਦਿੱਤਾ, ਈਓ ਸਾਹਿਬ ਨੇ, ਸਾਡੇ ਵੀਰ ਪ੍ਰਿੰਸ ਜੀ ਨੇ, ਜਿਨ੍ਹਾਂ ਨੇ ਬਹੁਤ ਤਨਦੇਹੀ ਨਾਲ ਯਤਨ ਕਰਕੇ ਗਲੀ ਨੂੰ ਪੂਰਾ ਕਰਨ ਦਾ ਸਾਡਾ ਸਾਥ ਦਿੱਤਾ ਹੈ। ਬਹੁਤ ਵਧੀਆ ਤਰੀਕੇ ਨਾਲ ਸਫਾਈ ਦਾ ਕੰਮ ਕਰਾ ਰਹੇ ਹੈ, ਬਹੁਤ ਸੇਵਾ ਕਰ ਰਹੇ ਹੈ। ਇਹਨਾਂ ਦਾ ਅਸੀਂ ਧੰਨਵਾਦ।
ਕੈਬਨਿਟ ਮੰਤਰੀ ਸਰਦਾਰ ਤਰੁਨਪ੍ਰੀਤ ਸਿੰਘ ਸੌਂਦ, ਉਹਨਾਂ ਦਾ ਯਤਨਾਂ ਸਦਕਾ ਜੋ ਇਹ ਗਲੀ ਨੰਬਰ ਇੱਕੀ ਦਾ, ਇੱਕ ਵਾਰਡ ਨੰਬਰ ਇੱਕੀ ਦਾ ਜੋ ਕੰਮ ਹੈ, ਸਰਦਾਰ ਹਰਪ੍ਰੀਤ ਸਿੰਘ ਪੱਤਰਕਾਰ ਪ੍ਰਿੰਸ ਵੀਰ ਜੀ ਨੇ ਜੋ ਉਹਨਾਂ ਦੇ ਯਤਨਾਂ ਸਦਕਾ ਇਹ ਸੜਕ ਬਣ ਰਹੀ ਹੈ, ਤੋ ਅਸੀਂ ਮੰਤਰੀ ਸਾਹਿਬ ਦਾ, ਹਰਪ੍ਰੀਤ ਪ੍ਰਿੰਸ ਜੀ ਦਾ ਤੇ ਮਹੱਲੇ ਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਕੰਮ ਉਹਨਾਂ ਦਾ ਨਿਰਵਿਘਨ ਸਮਾਪਤ ਹੋਵੇ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਮੈਂ ਅਮਨ ਜਾਲੂ। ਅਸੀਂ ਕਾਫੀ ਦੇਰ ਤੋਂ ਇੱਕ ਬਾਈ- ਵਾਰਡ ਨੰਬਰ ਇੱਕੀ ਦੇ ਵਿੱਚ ਇਸ ਚੀਜ਼ ਦੇ ਵਿੱਚ ਬਹੁਤ ਦੁਖੀ ਸੀਗੇ ਕਿ ਸਾਡੇ ਗਲੀਆਂ ਮੁਹੱਲੇ ਦੇ ਵਿੱਚ ਬੜੀ ਦਿੱਕਤ ਆ ਰਹੀ ਸੀਗੀ, ਅ, ਸੜਕਾਂ ਟੁੱਟੀਆਂ ਹੋਈਆਂ ਸੀ, ਸੀਵਰੇਜ ਦੀ ਬੜੀ ਇਸ਼ੂ ਸੀਗੇ। ਉਹ ਸਭ ਹੁਣ ਪ੍ਰਿੰਸ ਭਾਜੀ ਦੇ ਅ, ਮਤਲਬ ਸਹਿਯੋਗ ਨਾਲ ਲੱਗ ਰੱਖ ਕੇ ਮੰਤਰੀ ਸਾਹਿਬ ਨਾਲ ਸਾਰਾ ਕੁਝ ਕੰਮ ਕਰਵਾ ਰਹੇ ਨੇ ਸਾਡੇ, ਤੇ ਸਾਨੂੰ ਬੜੀ ਖੁਸ਼ੀ ਹੈ ਕਿ ਸਾਡਾ ਕੰਮ ਉਹਤੇ ਸਟਾਰਟ ਹੋ ਚੁੱਕਿਆ ਹੈ।
ਅੱਜ ਵਾਰਡ ਨੰਬਰ ਇੱਕੀ ਦੇ ਵਿੱਚ ਇਹ ਜੋ ਰਸਤਾ ਸੀਗਾ ਮਾਤਾ ਰਾਣੀ ਪਾਰਕ ਦੇ ਗੇਟ ਤੋਂ ਲੈ ਕੇ ਬੱਤਾ ਭਾਟੀਆ ਜੀ ਹਸਪਤਾਲ ਦੇ ਤੱਕ, ਇਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਛੱਡ ਦਿੱਤਾ ਗਿਆ ਸੀ। ਸਮਝ ਕਿਸੇ ਨੂੰ ਨਹੀਂ ਆਉਂਦੀ ਵੀ ਕਿਉਂ ਛੱਡਿਆ ਗਿਆ ਸੀ। ਉੱਥੋਂ ਤੱਕ ਵਾਰਡ ਵਾਸੀਆਂ ਦੇ ਕਹਿਣ ਮੁਤਾਬਕ ਗੇਟ ਤੱਕ ਸੜਕ ਪੂਰੀ ਹੋ ਚੁੱਕੀ ਸੀਗੀ, ਪਰੰਤੂ ਇਹ ਮੁੱਦਾ ਅਸੀਂ ਕਈ ਵਾਰ ਉਠਾਇਆ ਤੇ ਪਿਛਲੇ ਦਿਨੀ ਅਸੀਂ ਆਪਣੇ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਸ੍ਰੀ ਚਰਨਜੀਤ ਸਿੰਘ ਨੂੰ ਮਿਲੇ ਸੀਗੇ ਵਾਰਡ ਦੇ ਵਾਸੀਆਂ ਦੇ ਨਾਲ, ਕਿਉਂਕਿ ਬੱਦਰੀ ਪ੍ਰਸ਼ਾਦ ਵਾਲੀ ਗਲੀ ਹੈ ਜਿਹੜੀ, ਉਹ ਕੁਝ ਸਮੇਂ ਦੇ ਵਿੱਚ ਤਹਿਸ ਨਹਿਸ ਹੋ ਗਈ ਸੀ। ਦੁੰਨੀ ਚੁੰਨੀ ਗਲੀ ਦਾ ਮ- ਮਸਲਾ ਸੀਗਾ ਤੇ ਕਾਲੜਾ ਜੀ ਤੇ ਅਮਨ ਜਾਲੂ ਜੀ ਨੇ ਬੱਤਾ ਭਾਟੀਆ ਦੀ ਬੈਕ ਸਾਈਡ ਵਾਲੀ ਗਲੀ ਦਾ ਮਸਲਾ ਵੀ ਧਿਆਨ ਚ ਲਿਆਂਦਾ ਸੀ। ਉੱਬੜ ਖੱਬੜ ਗਲੀ ਹੈ, ਪਰਸੋਂ ਵੀ ਉੱਥੇ ਇੱਕ ਲੇਡੀ ਡਿ- ਡਿੱਗੀ ਹੈ। ਉਹਦੇ ਸਬੰਧ ਵਿੱਚ ਜਦੋਂ ਅਸੀਂ ਮੰਗ ਪੱਤਰ ਦਿੱਤਾ ਸੀ ਵਾਰਡ ਵਾਸੀਆਂ ਦੇ ਨਾਲ, ਤਾਂ ਉਦੋਂ ਅਸੀਂ ਈਓ ਸਾਹਿਬ ਦੇ ਕੋਲ ਫੇਰ ਗੱਲ ਚੱਕੀ ਸੀਗੀ ਵੀ ਇਹ ਸੜਕ ਜਿਹੜੀ ਆ ਗਲੀ ਪਹਿਲ ਦੇ ਆਧਾਰ ਤੇ ਬਣਾਈ ਜਾਵੇ। ਈਓ ਸਾਹਿਬ ਨੇ ਸਾਡੀ ਇਸ ਮੰਗ ਨੂੰ ਪੂਰਾ ਕਰਨ ਦੇ ਵਿੱਚ ਅਹਿਮ ਰੋਲ ਅਦਾ ਕੀਤਾ ਹੈ ਤੇ ਇਸ ਅਹਿਮ ਰੋਲ ਅਦਾ ਕਰਨ ਦੇ ਵਿੱਚ, ਇਹ ਮੰਗ ਪੂਰੀ ਕਰਨ ਦੇ ਵਿੱਚ, ਜਿੱਥੋਂ ਤੱਕ ਮੈਂ ਕਹਾਂ ਕਿ ਸਾਡੇ ਹਲਕਾ ਵਿਧਾਇਕ ਅਤੇ ਕੈਬਨਿਟ ਮੰਤਰੀ ਸਰਦਾਰ ਤਰੁਨਪ੍ਰੀਤ ਸਿੰਘ ਸੌਂਦ ਜੀ ਦੀ ਇਸ ਕੰਮ ਨੂੰ ਜਿਹੜਾ ਹੈਗਾ ਬੂਰ ਪਿਆ ਹੈ ਤੇ ਅੱਜ ਇਹ ਜੋ ਹੈਗਾ ਸ਼ੁਭ ਆਰੰਭ ਹੋ ਚੁੱਕਿਆ ਹੈ। ਹੁਣ ਇੱਕ ਅੰਬ ਇੱਕ ਅਨਾਰ ਸੌ ਬਿਮਾਰ, ਤੇ ਲਾਹਾ ਲੈਣ ਵਾਲੇ ਤਾਂ ਕਈ ਆਣਗੇ ਅਜੇ, ਪਰੰਤੂ ਮੈਂ ਧੰਨਵਾਦ ਕਰਦਾ ਸਾਡੇ ਮੰਤਰੀ ਤਰੁਨਪ੍ਰੀਤ ਸੌਂਦ ਜੀ ਦੀ ਬਣਾਈ ਹੋਈ ਕਮੇਟੀ ਦੇ ਮੈਂਬਰ ਸਰਦਾਰ ਅਵਤਾਰ ਸਿੰਘ ਮਾਨ ਜੀ ਆਏ ਨੇ, ਗੁਰਬਚਨ ਸਿੰਘ ਟੀਟੂ ਆਏ ਨੇ, ਕੀਮਤੀ ਲਾਲ ਜੀ ਆਏ ਨੇ, ਸਾਡੇ ਸਨੀ ਭਾਂਬਰੀ ਜੀ ਆਏ ਨੇ, ਅਮਨ ਜਾਲੂ ਜੀ ਆਏ ਨੇ, ਜੁਗਨੂ ਕਾਲੜਾ ਜੀ ਆਏ ਨੇ, ਪ੍ਰਸ਼ਾਂਤ ਸ਼ਰਮਾ ਜੀ ਆਏ ਨੇ, ਸੰਜੇ ਗੁਰੂ ਜੀ ਆਏ ਨੇ, ਪ੍ਰਸ਼ਾਂਤ ਡਾਂਗ ਜੀ ਆਏ ਨੇ, ਹੋਰ ਬਹੁਤ ਲੋਕ ਆਏ ਨੇ ਜਿਹੜੇ ਇੱਥੇ ਸ਼ੁਭ ਆਰੰਭ ਦੇ ਵਿੱਚ ਸ਼ਾਮਲ ਹੋਏ ਨੇ। ਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਇਹ ਕੰਮ ਜਿਹੜਾ ਸ਼ੁਰੂ ਹੋਇਆ ਹੈ, ਉਪ ਉਰਦੂ ਦੀ ਕਹਾਵਤ ਹੈ, "हज़ारों बरस नरगिस अपनी बेनूरी पे रोती है, बड़ी मुश्किल से होता है चमन में दिदावर पैदा।" ਇਹ ਕੰਮ ਹੋਣਾ ਨਹੀਂ ਸੀ ਜੇ ਸਾਨੂੰ ਸਹਿਯੋਗ ਨਾ ਮਿਲਦਾ ਸਾਡੇ ਮੰਤਰੀ ਕੈਪਟਨ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੋਨ ਜੀ ਦਾ ਤੇ ਨਗਰ ਕੌਂਸਲ ਦੇ ਈਓ ਕਾਰਜ ਸਾਧਕ ਅਫਸਰ ਜਿਹੜੇ ਚਰਨਜੀਤ ਸਿੰਘ ਜੀ ਦਾ, ਉਹਨਾਂ ਦੇ ਸਦਕੇ ਇਹ ਕੰਮ ਸ਼ੁਰੂ ਹੋਇਆ। ਮੈਂ ਉਹਨਾਂ ਦਾ ਧੰਨਵਾਦ ਕਰਦਾ, ਵਾਰਡ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ। ਤੇ ਇਹ ਕੰਮ ਜਿੱਥੇ ਸ਼ੁਰੂ ਹੋਇਆ, ਉੱਥੇ ਮੈਂ ਈਓ ਸਾਹਿਬ ਨੂੰ ਬੇਨਤੀ ਕਰਦਾ ਕਿ ਬੱਦਰੀ ਪ੍ਰਸ਼ਾਦ ਵਾਲੀ ਗਲੀ, ਦੁੰਨੀ ਚੁੰਨੀ ਦੀ ਗਲੀ ਤੇ ਬੱਤਾ ਭਾਟੀਆ ਦੀ ਬੈਕ ਸਾਈਡ ਵਾਲੀ ਗਲੀ, ਇਸ ਤੋਂ ਇਲਾਵਾ ਸਾਥੀ ਪਿਆਰੇ ਲਾਲ ਜੀ ਦੇ ਨਾਲ ਜਿਹੜੀ ਡਾਕਟਰ ਖੁਰਾਣਾ ਜੀ ਦੇ ਮਕਾਨ ਵੱਲ ਗਲੀ ਜਾਂਦੀ ਹੈ, ਉਸ ਦੀ ਵੀ ਤੁਰੰਤ ਮੁਰੰਮਤ ਕਰਾਈ ਜਾਵੇ ਜਾਂ ਉਹਨਾਂ ਦਾ ਨਿਰਮਾਣ ਜਲਦ ਤੋਂ ਜਲਦ ਕਰਾਇਆ ਜਾਵੇ, ਤਾਂ ਕਿ ਸਾਡੇ ਵਾਰਡ ਵਾਸੀਆਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਇਹਨਾਂ ਗਲੀਆਂ ਦੇ ਵਿੱਚੋਂ ਲੰਘਣ ਲੱਗਿਆਂ ਲੋਕਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਬਹੁਤ ਲੋਕ ਹਾਦਸੇ ਦੇ ਸ਼ਿਕਾਰ ਹੁੰਦੇ ਨੇ। ਜਿਹੜੇ ਸਰਵਾਈਕਲ ਦੇ ਪੇਸ਼ੈਂਟ ਹੈ, ਉਹ ਟੁੱਟੀਆਂ ਗਲਾਂ 'ਚ ਗਲੀਆਂ 'ਚੋਂ ਲੰਘ ਕੇ ਉਹਨਾਂ ਨੂੰ ਹੋਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਮੂਹ ਮੀਡੀਆ ਸਾਥੀਆਂ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਸ਼ੁਭ ਕਾਰਜ ਦੀ ਕਵਰੇਜ ਕੀਤੀ ਹੈ। ਅੰਤ ਵਿੱਚ ਇੱਕ ਵਾਰ ਮੈਂ ਫੇਰ ਵਾਰਡ ਨੰਬਰ ਇੱਕੀ ਦੇ ਸਮੂਹ ਵਾਸੀਆਂ ਨੂੰ ਵਧਾਈ ਦਿੰਦਾ ਹੋਇਆ ਭਰੋਸਾ ਦਿੰਦਾ ਕਿ ਮੈਂ ਹਰਪ੍ਰੀਤ ਸਿੰਘ ਪ੍ਰਿੰਸ ਅਤੇ ਹਮਸਾ ਵੇਕ ਗਰੁੱਪ ਦੇ ਸਾਰੇ ਮੈਂਬਰ ਵਾਰਡ ਦੀ ਬਿਹਤਰੀ ਲਈ, ਵਾਰਡ ਦੇ ਵਿਕਾਸ ਲਈ ਯਤਨਸ਼ੀਲ ਹਾਂ ਤੇ ਆਉਂਦੇ ਦਿਨਾਂ ਵਿੱਚ ਅਸੀਂ ਸਾਡੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਨ ਜੀ ਨੂੰ ਵੀ ਦੁਬਾਰਾ ਮੰਗਾਂ ਦੇ ਹੱਲ ਸੰਬੰਧ ਵਿੱਚ ਮਿਲਾਂਗੇ ਤੇ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਦੇ ਨੂੰ ਵੀ ਮਿਲਾਂਗੇ। ਤੇ ਜਿਹੜੇ ਵਾਰਡ ਦੇ ਵਿੱਚ ਸਫਾਈ ਕਰਮਚਾਰੀ ਨੇ, ਸਾਡੇ ਯੋਧੇ, ਜਿਨ੍ਹਾਂ ਨੇ ਵਾਰਡ ਨੂੰ ਸਾਫ਼ ਸੁਥਰਾ ਬਣਾਉਣ ਲਈ ਅਹਿਮ ਉਪਰਾਲਾ ਕੀਤਾ ਹੈ ਤੇ ਮਹਿੰਦਰ ਜੀ ਦੀ ਅਗਵਾਈ ਦੇ ਵਿੱਚ ਬਿਜਲੀ ਠੀਕ ਕਰਨ ਵਾਲੇ ਮੁਲਾਜ਼ਮਾਂ ਨੇ ਜੋ ਵਾਰਡ ਦੀਆਂ ਸਾਰੀਆਂ ਲਾਈਟਾਂ ਨੂੰ ਸਹੀ ਢੰਗ ਨਾਲ ਚਾਲੂ ਕੀਤਾ ਹੈ, ਜਿਹਦੇ ਨਾਲ ਵਾਰਡ ਦੇ ਵਿੱਚ ਜੋ ਹਨੇਰਾ ਪਸਰਿਆ ਸੀ ਦੂਰ ਹੋਇਆ ਤੇ ਅੱਜ ਵਾਰਡ ਦਾ ਪਾਰਕ ਪਿਛਲੇ ਲੰਬੇ ਸਮੇਂ ਤੋਂ ਬਾਅਦ ਰਾਤ ਨੂੰ ਜਗਮਗਾਉਂਦਾ ਨਜ਼ਰ ਆ ਰਿਹਾ। ਮੈਨੂੰ ਖੁਸ਼ੀ ਹੈ ਤੇ ਆਸ ਕਰਦਾ ਕਿ ਪ੍ਰਸ਼ਾਸਨ ਸਾਨੂੰ ਇਸੇ ਤਰ੍ਹਾਂ ਸਹਿਯੋਗ ਦਿੰਦਾ ਰਹੇਗਾ। ਆਪ ਸਭ ਦਾ ਧੰਨਵਾਦ। ਇਹ ਜੋ ਕਾਰਜ ਹੈ, ਮੈਂ ਇੱਕ ਵਾਰ ਫੇਰ ਕਹਿ ਦਵਾਂ, ਕਿਸੇ ਨੂੰ ਐ ਨਾ ਲੱਗੇ ਕਿ ਅਸੀਂ ਨੰਬਰ ਬਣਾ ਰਹੇ ਹਾਂ। ਨੰਬਰ ਅਸੀਂ ਬਣਾਉਂਦੇ ਹਾਂ ਸਿਰਫ ਜਿਹੜੇ ਸਹਿਯੋਗ ਸਾਨੂੰ ਦਿੰਦੇ ਨੇ, ਜਿਨ੍ਹਾਂ ਦਾ ਯੋਗਦਾਨ ਹੈ, ਤੇ ਸ਼ੁਕਰ ਅਸੀਂ ਪ੍ਰਮਾਤਮਾ ਦਾ ਕਰਦੇ ਹਾਂ, ਕਿਉਂਕਿ ਪ੍ਰਮਾਤਮਾ ਦੀ ਕਿਰਪਾ ਨਾਲ ਹੀ ਅੱਜ ਇਹ ਕਾਰਜ ਸ਼ੁਰੂ ਹੋਇਆ। ਹਰਪ੍ਰੀਤ ਸਿੰਘ ਪ੍ਰਿੰਸ ਕੋਈ ਆਪਣਾ ਕ੍ਰੈਡਿਟ ਨਹੀਂ ਲੈਂਦਾ, ਕੋਈ ਲਾਹਾ ਨਹੀਂ ਲੈਂਦਾ। ਪ੍ਰਮਾਤਮਾ ਦੀ ਕਿਰਪਾ ਬਣੀ ਰਹੇ ਤੇ ਵਾਰਡ ਵਾਸੀਆਂ ਦੇ ਕੰਮ ਹੁੰਦੇ ਰਹਿਣ। ਆਪ ਸਭ ਦਾ ਧੰਨਵਾਦ। ਸਤਿ ਸ੍ਰੀ।